ਜਿਸ ਦਿਨ ਦਾ ਤੇਰਾ ਵਿਆਹ ਹੋਇਆ, ਤੀਵੀਂ ਦੀ ਉਂਗਲਾਂ ਤੇ ਨੱਚਦਾ ਫਿਰਦਾ।
ਹੋਰ ਕੀ ਵੀਰੇ, ਮੰਮੀ ਸਹੀ ਕਹਿੰਦੇ ਨੇ, ਤੂੰ ਮੇਰੇ ਨਾਲ ਵੀ ਪਹਿਲਾਂ ਵਾਂਗ ਗੱਲ ਨਹੀਂ ਕਰਦਾ।
ਹਾਂ ਹਾਂ, ਸੱਸ ਬੈਠੀ ਹੈ ਜੇ ਘਰ 'ਚ। ਜਿਸ ਦਿਨ ਮੈਨੂੰ ਪਤਾ ਚੱਲ ਗਿਆ ਨਾ ਇਹਦੇ ਪੇਕੇ ਇਹਨੂੰ ਪੱਟੀਆਂ ਪੜਾਉਂਦੇ, ਫੇਰ ਦੇਖੀ ਮੈਂ ਕੀ ਕਰਦੀ।
ਤੂੰ ਨਾ ਆਪਣੀ ਜ਼ੁਬਾਨ ਨੂੰ ਲਗਾਮ ਦੇ ਕੇ ਰੱਖਿਆ ਕਰ।
ਪਰ ਉਹਦੇ ਕਮਰੇ ਤੱਕ ਇਹ ਚੀਜ਼ਾਂ ਨਹੀਂ ਪਹੁੰਚਣੀਆਂ ਚਾਹੀਦੀਆਂ।
ਲਿਆਉਣ।
ਹਸਪੀਟਲ?
ਮੰਮੀ, ਵਧੀਆ ਹੋ ਗਿਆ ਆਪਾਂ ਵੀਰੇ ਦਾ ਵਿਆਹ ਕਰ ਲਿਆ, ਨਹੀਂ ਤਾਂ ਗਰਮੀ ਇੰਨੀ ਆ, ਆਪਣਾ ਤਾਂ ਕੰਮ ਕਰਕੇ ਬੁਰਾ ਹਾਲ ਹੋ ਜਾਣਾ ਸੀ। ਹੁਣ ਭਾਬੀ ਆ ਗਈ, ਆਪੇ ਕੰਮ ਕਰ ਲੂਗੀ ਸਾਰੇ।
ਹਾਂ ਹਾਂ, ਕੰਮ ਤਾਂ ਉਹਨੂੰ ਹੀ ਕਰੂਗੀ, ਤਾਂ ਹੀ ਤਾਂ ਆਪਾਂ ਵਿਆਹ ਕੇ ਲਿਆਂਦੀ ਹੈ। ਇਹਨੂੰ ਵੇਖ, ਨਾ ਕਿਸੇ ਨੂੰ ਬੁਲਾਣਾ ਨਾ ਚਲਾਣਾ, ਬਸ ਆਪਣੀ ਤੀਵੀਂ ਕੋਲ ਜਾਣ ਦੀ ਪਈ ਐ ਇਹਨੂੰ।
ਉਹ ਮਾਤਾ, ਇੰਨੀ ਗਰਮੀ ਚੋਂ ਆਇਆ, ਅੰਦਰ ਜਾ ਕੇ ਪਾਣੀ ਪੀਣ ਲੱਗਾ, ਹੁਣ ਪੀ ਲਾਂ ਕਿ ਇੱਥੇ ਖੜੇ ਰਹਾਂ?
ਆਹੋ, ਜਾ ਪੀ ਲੈ ਪਾਣੀ। ਘਰ ਦੇ ਕੰਮ ਤੇ ਤੈਨੂੰ ਦਿਸਦੇ ਨਹੀਂ, ਅਸੀਂ ਤਾਂ ਇੱਥੇ ਬੈਠੇ ਆ। ਜਿਸ ਦਿਨ ਦਾ ਤੇਰਾ ਵਿਆਹ ਹੋਇਆ, ਤੀਵੀਂ ਦੀ ਉਂਗਲਾਂ ਤੇ ਨੱਚਦਾ ਫਿਰਦਾ, ਤੈਨੂੰ ਇੱਥੇ ਦਿਸਦਾ ਹੀ ਨਹੀਂ, ਮਾਂ ਵੀ ਬੈਠੀ ਤੇ ਭੈਣ ਵੀ ਇੱਥੇ ਬੈਠੀ ਹੈ।
ਉਹ ਮਾਤਾ, ਤੁਹਾਡੇ ਪਤਾ ਨਹੀਂ ਕੀ ਮਨ 'ਚ ਚੱਲੀ ਜਾਂਦਾ, ਕੀ ਕੀ ਸੋਚਦੇ ਰਹਿੰਦੇ ਹੋ ਤੁਸੀਂ। ਹੁਣ ਮੈਂ ਅੰਦਰ ਜਾ ਕੇ ਪਾਣੀ ਪੀ ਲਾਂ ਕਿ ਇੱਥੇ ਖੜਾ ਰਵਾਂ?
ਹੋਰ ਕੀ ਵੀਰੇ, ਮੰਮੀ ਸਹੀ ਕਹਿੰਦੇ ਨੇ, ਤੂੰ ਮੇਰੇ ਨਾਲ ਵੀ ਪਹਿਲਾਂ ਵਾਂਗ ਗੱਲ ਨਹੀਂ ਕਰਦਾ। ਜਦੋਂ ਦੀ ਭਾਬੀ ਆਈ ਹੈ, ਜਿਵੇਂ ਉਹ ਕਹਿੰਦੀ ਹੈ ਉਵੇਂ ਹੀ ਕਰਦਾ ਤੂੰ।
ਮੈਨੂੰ ਤਾਂ ਤੁਹਾਡੇ ਦੋਨਾਂ ਦੀ ਸਮਝ ਨਹੀਂ ਆਉਂਦੀ, ਬੈਠੇ ਬੈਠੇ ਪਤਾ ਨਹੀਂ ਕੀ ਸੋਚਦੇ ਰਹਿੰਦੇ ਹੋ। ਜਿਹੜਾ ਬੰਦਾ ਬਾਹਰੋਂ ਆਇਆ ਉਹਨੂੰ ਇਹ ਨਹੀਂ ਕਿ ਪਾਣੀ ਲਿਆ ਕੇ ਦਈਏ, ਤੇ ਆਪ ਪਾਣੀ ਪੀਣ ਜਾਣ ਲੱਗਾ ਤੇ ਮੈਨੂੰ ਜਾਣ ਨਹੀਂ ਦੇ ਰਹੇ ਤੁਸੀਂ ਲੋਕ। ਪਤਾ ਨਹੀਂ ਕੀ ਬਣੂ ਤੁਹਾਡਾ।
ਹਾਂ ਹਾਂ, ਬੰਨਾ ਕੀ ਹੈ, ਉਹ ਤੇ ਦਿਸੀ ਜਾਂਦਾ ਜੋ ਬੰਨਾ ਹੈ।
ਆ ਗਏ ਤੁਸੀਂ?
ਹਾਂ, ਆ ਗਿਆ। ਮੈਨੂੰ ਨਾ ਪਾਣੀ ਦੇ ਦੇ ਪਹਿਲਾਂ।
ਹਾਂਜੀ, ਹਲੋ।
ਅੱਛਾ, ਮੈਂ ਸੋਚ ਰਿਹਾ ਸੀਗਾ ਜੇ ਤੇਰੇ ਕੰਮ ਖਤਮ ਹੋ ਗਏ, ਤੈਨੂੰ ਅੱਜ ਪੇਕੇ ਨਾ ਗੇੜਾ ਮਰਾ ਲਿਆਵਾਂ।
ਮੇਰੇ ਪੇਕੇ? ਦੇਖ ਲਓ, ਮੈਂ ਤਾਂ ਚੱਲ ਪੂੰਗੀ, ਪਰ ਇੱਕ ਵਾਰ ਨਾ ਮੰਮੀ ਨੂੰ ਪੁੱਛ ਲਓ ਤੁਸੀਂ।
ਲੈ, ਮੰਮੀ ਨੇ ਕੀ ਕਹਿਣਾ, ਕੁਛ ਨਹੀਂ ਕਹਿੰਦੇ ਉਹ। ਆਪਾਂ ਤੇਰੇ ਪੇਕੇ ਹੀ ਜਾਣਾ, ਹੋਰ ਕਿਤੇ ਥੋੜਾ ਨਾ ਜਾਣਾ ਹੈ। ਉਹ ਤਾਂ ਰਾਤੀ ਮੈਂ ਤੈਨੂੰ ਫੋਨ ਤੇ ਤੇਰੀ ਮੰਮਾ ਨਾਲ ਗੱਲ ਕਰਦੇ ਸੁਣ ਲਿਆ ਸੀਗਾ ਕਿ ਤੇਰਾ ਦਿਲ ਕਰਦਾ ਪਿਆ ਪੇਕੇ ਜਾਣ ਦਾ। ਮੈਂ ਅੱਜ ਫ੍ਰੀ ਸੀਗਾ, ਮੈਨੂੰ ਲੱਗਿਆ ਮੈਂ ਤੈਨੂੰ ਅੱਜ ਹੀ ਲੈ ਚੱਲਾਂ।
ਉਹ ਤਾਂ ਗੱਲ ਠੀਕ ਆ, ਮੈਂ ਹੋ ਜਾਂਦੀ ਆ ਤਿਆਰ, ਪਰ ਤੁਸੀਂ ਨਾ ਇੱਕ ਵਾਰ ਮੰਮੀ ਨੂੰ ਜ਼ਰੂਰ ਪੁੱਛ ਲਓ।
ਚੱਲ ਤੂੰ ਇੰਨਾ ਕਹਿੰਦੀ ਆ, ਮੈਂ ਪੁੱਛ ਲੈਂਦਾ ਮੰਮੀ ਨੂੰ ਫਿਰ।
ਹੋਰ ਕੀ, ਤੁਸੀਂ ਨਾ ਮੰਮੀ ਨੂੰ ਪਹਿਲਾਂ ਪੁੱਛ ਲਓ, ਫੇਰ ਹੀ ਮੈਂ ਤਿਆਰ ਹੁੰਨੀ ਆ। ਇਹ ਨਾ ਹੋਵੇ ਮੈਂ ਤਿਆਰ ਹੋ ਜਾਵਾਂ ਤੇ ਨਾਤੀ ਧੋਤੀ ਇੱਥੇ ਹੀ ਰਹਿ ਜਾਵਾਂ।
ਚੱਲ ਫਿਰ ਮੈਂ ਪੁੱਛ ਕੇ ਆਇਆ ਫਿਰ।
ਠੀਕ ਹੈ, ਬਸ ਹੁਣ ਮੰਮੀ ਹਾਂ ਕਰ ਦੇਣ।
ਨਾ ਕਰ ਲਿਆ ਆਪਣੇ ਮਨ ਮਰਜ਼ੀਆਂ।
ਉਹ ਮੰਮੀ, ਕੀ ਬੋਲੀ ਜਾਂਦੇ ਹੋ ਤੁਸੀਂ, ਇਹੋ ਜਿਹਾ ਕੀ ਹੋ ਗਿਆ?
ਨਾ ਕਿੱਥੇ ਜਾਣ ਦੀ ਤਿਆਰੀ ਕਰ ਰਹੇ ਹੋ ਤੁਸੀਂ?
ਉਹ ਮੰਮੀ, ਉਹ ਤਾਂ ਅੱਜ ਮੈਂ ਫ੍ਰੀ ਸੀਗਾ ਤੇ ਮੈਨੂੰ ਲੱਗਿਆ ਉਹਨੂੰ ਅੱਜ ਪੇਕੇ ਲੈ ਜਾਵਾਂ ਉਹਦੇ।
ਅੱਛਾ, ਆਪਣੇ ਪ੍ਰੋਗਰਾਮ ਬਣਾ ਕੇ ਮੈਨੂੰ ਪੁੱਛਦੇ ਹੋ। ਪਹਿਲਾਂ ਦੋਨਾਂ ਮੀਆਂ ਬੀਬੀ ਨੇ ਸਲਾਹ ਕਰ ਲਈ, ਫਿਰ ਆ ਗਿਆ ਮੈਨੂੰ ਪੁੱਛਣ।
ਜ਼ਿਆਦਾ ਚੁਸਤ ਚਲਾ ਕੇ ਨਾ ਮੇਰੇ ਨਾਲ ਨਾ ਕਰਿਆ ਕਰੋ, ਜਾਣਦੀ ਮੈਂ ਤੈਨੂੰ ਤੇ ਤੇਰੀ ਤੀਵੀਂ ਨੂੰ ਵੀ।
ਉਹ ਮੰਮੀ, ਕਿਹੜੀ ਚੁਸਤ ਚਲਾਕੀਆਂ ਕਰ ਲਈਆਂ ਸੀ ਤੁਹਾਡੇ ਨਾਲ?
ਮੈਨੂੰ ਪੁੱਛੇ ਬਿਨਾ ਕਿਵੇਂ ਚਲੀ ਜਾਓਗੀ ਉਹ ਪੇਕੇ?
ਉਹ ਮੰਮੀ, ਮੈਨੂੰ ਉੱਥੇ ਕੰਮ ਸੀ ਤਾਂ ਮੈਂ ਉਹਨੂੰ ਕਹਿਤਾ ਤੂੰ ਮੇਰੇ ਨਾਲ ਚੱਲ ਉੱਧਰ।
ਅੱਛਾ ਚਲੇ ਜਾਓ, ਜੇ ਮੈਂ ਰੋਕੂੰਗੀ ਨਾ ਮੈਂ ਮਾੜੀ ਲੱਗੂੰਗੀ, ਪਰ ਇੱਕ ਗੱਲ ਯਾਦ ਰੱਖੀ, ਅੱਗੋਂ ਤੋਂ ਜਦੋਂ ਵੀ ਜਾਣਾ ਮੈਨੂੰ ਪੁੱਛ ਕੇ ਜਾਣਾ। ਸੱਸ ਬੈਠੀ ਹੈ ਜੇ ਘਰ 'ਚ, ਉਹ ਤੇ ਕੱਲ ਦੀ ਵਿਆਹ ਕੇ ਆਈ ਹੈ।
ਉਹ ਮੰਮੀ, ਉਹਨੇ ਕਿਹੜਾ ਤੁਹਾਨੂੰ ਕੁਝ ਮਾੜਾ ਕਹਿਤਾ?
ਹਾਂ ਹਾਂ ਜਾਓ, ਚਲੇ ਜਾਓ, ਕਰਨੀ ਹੈ ਤਾਂ ਆਪਣੀਆਂ ਮਨਮਰਜ਼ੀਆਂ ਹੀ ਨੇ ਤੁਸੀਂ।
ਮੰਮੀ, ਭਾਬੀ ਨੇ ਤਾਂ ਚੰਗਾ ਹੀ ਜਾਦੂ ਕਰਤਾ ਵੀਰੇ ਤੇ। ਜਿੱਦਣ ਦੀ ਆਈ ਹੈ ਉਸ ਦਿਨ ਦਾ ਵੀਰਾ ਉਂਗਲਾਂ ਤੇ ਨੱਚਦਾ ਫਿਰਦਾ, ਲੱਗਦਾ ਕੋਈ ਜਾਦੂ ਟੋਣਾ ਸਿੱਖ ਕੇ ਆਈ ਹੈ।
ਕੋਈ ਨਹੀਂ ਲਾਡੀ, ਕਰ ਲੈਂਦੇ ਜਿੰਨਾ ਮਰਜ਼ੀ ਜਾਦੂ ਟੋਨਾ, ਮੈਂ ਨਹੀਂ ਚੱਲਣ ਦਿੰਦੀ ਆਪਣੇ ਪੁੱਤ ਦੇ ਇਹਦੇ ਜਾਦੂ ਟੋਨੇ। ਜਿਸ ਦਿਨ ਮੈਨੂੰ ਪਤਾ ਚੱਲ ਗਿਆ ਨਾ ਇਹਦੇ ਪੇਕੇ ਇਹਨੂੰ ਪੱਟੀਆਂ ਪੜਾਉਂਦੇ, ਫੇਰ ਦੇਖੀ ਮੈਂ ਕੀ ਕਰਦੀ।
ਭਾਬੀ, ਮੰਮੀ ਨੂੰ ਰੋਟੀ ਦੇ ਦੇ ਪਾ ਕੇ।
ਹਾਂ, ਆਨੀ ਆ।
ਵੈਸੇ ਇੱਕ ਗੱਲ ਦੱਸ, ਆ ਏਸੀ ਲਾ ਕੇ ਆਰਾਮ ਨਾਲ ਬੈਠੀ ਆਂ, ਬਾਹਰ ਕੰਮ ਕੌਣ ਕਰੂਗਾ?
ਮੈਂ ਨਾ ਸਾਰੇ ਕੰਮ ਨਿਬੇੜ ਕੇ ਫੇਰ ਹੀ ਆ ਕੇ ਬੈਠੀ ਆ। ਮੈਨੂੰ ਸੀਗਾ ਕਿ ਮੰਮੀ ਗਵਾਂਢੀਆਂ ਦੇ ਗਏ ਹੋਏ ਨੇ, ਕਿ ਜਦੋਂ ਆਣਗੇ ਉਦੋਂ ਮੈਂ ਰੋਟੀ ਪਾ ਕੇ ਦੇ ਦੂੰਗੀ, ਤਾਂ ਮੈਂ ਅੰਦਰ ਆ ਕੇ ਬੈਠ ਗਈ।
ਨਹੀਂ, ਤੈਨੂੰ ਕੱਲੀ ਨੂੰ ਗਰਮੀ ਲੱਗਦੀ ਆ? ਮੈਂ ਨਹੀਂ ਦੇਖਦੀ ਬਾਹਰ ਬੈਠੀ, ਬਾਹਰ ਕਿੰਨੀ ਗਰਮੀ ਹੈ।
ਮੈਂ ਕੀ ਕਹਿ ਦਿੱਤਾ? ਮੈਂ ਮਨਾ ਕੀਤਾ? ਮੇਰੇ ਵੱਲੋਂ ਸਾਰੇ ਆ ਕੇ ਬੈਠ ਜਾਓ।
ਅਸੀਂ ਤਾਂ ਬਾਹਰ ਬੈਠੇ ਆ ਬਿੱਲ ਬਚਾਉਣ ਦੇ ਮਾਰੇ ਕਿ ਏਸੀ ਚੱਲੂਗਾ ਤਾਂ ਬਿੱਲ ਵੀ ਵੱਧ ਆਊਗਾ। ਤੂੰ ਇੱਥੇ ਕੱਲੀ ਏਸੀ ਚਲਾ ਕੇ ਬੈਠੀ ਹੈ।
ਮੈਨੂੰ ਤਾਂ ਹਜੇ ਪੰਜ ਮਿੰਟ ਹੋਏ ਆ ਕੇ ਬੈਠੀ ਨੂੰ, ਤੂੰ ਐਵੇਂ ਆ ਕੇ ਮੈਨੂੰ ਬੋਲਣ ਲੱਗ ਗਈ।
ਹਾਂ, ਮੈਂ ਤਾਂ ਬੋਲਣਾ ਹੀ ਹੈ, ਮੇਰਾ ਤਾਂ ਘਰ ਹੈ, ਮੈਨੂੰ ਤਾਂ ਫਿਕਰ ਆਪਣੇ ਘਰ ਦੀ, ਤੈਨੂੰ ਤਾਂ ਹੈ ਨਹੀਂ। Mummy, mummy.
Ladi, ਤੂੰ ਛੋਟੀ ਜੀ ਗੱਲ ਨੂੰ ਵਧਾ ਕਿਉਂ ਰਹੀ ਐ?
ਵਧਾ ਤਾਂ ਤੂੰ ਰਹੀ ਹੈ ਭਾਬੀ। ਮੰਮੀ।
ਕੀ ਹੋਇਆ ਪੁੱਤ?
ਹੋਣਾ ਕੀ ਹੈ, ਆਪਣੀ ਨੂੰਹ ਦੀਆਂ ਕਰਤੂਤਾਂ ਦੇਖ ਲਓ, ਕੱਲੀ ਏਸੀ ਚਲਾ ਕੇ ਬੈਠੀ ਹੋਈ ਹੈ।
ਨਾ ਬਾਹਰ ਬਹਿ ਕੇ ਤੂੰ ਪਿਘਲਣ ਲੱਗੇ? ਅਸੀਂ ਪੱਖੇ ਥੱਲੇ ਬੈਠੇ, ਤੂੰ ਨਹੀਂ ਬੈਠ ਸਕਦੀ?
ਮੰਮੀ, ਮੈਂ ਕਿਹੜਾ ਮਨਾ ਕੀਤਾ ਏਸੀ ਥੱਲੇ ਬੈਠਣ ਲਈ? ਤੁਸੀਂ ਸਾਰੇ ਜਾਣੇ ਆ ਕੇ ਬੈਠ ਜਾਓ।
ਨਾ ਸਾਨੂੰ ਦਿਸਦਾ ਹੈ ਜਿਹੜਾ ਅਸੀਂ ਦਾ ਇੰਨਾ ਬਿੱਲ ਆਣਾ। ਤੇਰੇ ਬੰਦੇ ਨੇ ਤਾਂ ਕਹਿਣਾ ਨਾ ਮੰਮੀ ਜੀ ਤੁਸੀਂ ਦੇ ਦਿਓ ਬਿੱਲ।
ਮੰਮੀ, ਏਦਾਂ ਬੋਲਣ ਦੀ ਕੀ ਲੋੜ ਹੈ ਜਦ ਸਾਰੇ ਮਿਲ ਕੇ ਖਰਚਾ ਕਰਦੇ ਨੇ?
ਮੰਮੀ, ਦੇਖ ਲਓ ਚਲਦੀ ਜ਼ੁਬਾਨ ਇਹਦੀ, ਤੂੰ ਨਾ ਆਪਣੀ ਜ਼ੁਬਾਨ ਨੂੰ ਲਗਾਮ ਦੇ ਕੇ ਰੱਖਿਆ ਕਰ, ਬਹੁਤ ਬੋਲਣ ਲੱਗ ਗਈ।
ਇਸ ਘਰ ਦੇ ਵਿੱਚ ਤਾਂ ਨਾ ਬੰਦਾ ਪੰਜ ਮਿੰਟ ਚੈਨ ਨਾਲ ਬੈਠ ਵੀ ਨਹੀਂ ਸਕਦਾ। ਵਿੱਕੀ ਦੀ ਕਾਲ, ਫੋਨ ਰਸੋਈ 'ਚ ਹੀ ਭੁੱਲ ਗਈ ਸੀ, ਕਰਕੇ ਪੁੱਛਾਂ। ਹੈਲੋ।
ਹੈਲੋ।
ਹਾਂਜੀ, ਤੁਸੀਂ ਕਾਲ ਕੀਤੀ ਸੀ?
ਮੈਂ ਤਾਂ ਫੋਨ ਕੀਤਾ ਸੀ, ਮੈਂ ਪੁੱਛਣਾ ਸੀ ਕੁਝ ਖਾਣ ਲਈ ਲਿਆਵਾਂ?
ਨਹੀਂ ਨਹੀਂ, ਮੈਂ ਨਹੀਂ ਕੁਝ ਖਾਣਾ।
ਹਾਂ, ਦੱਸ ਦੇ ਕੁਝ ਖਾਣਾ ਹੈ। ਮੈਂ ਤਾਂ ਆਫਿਸ ਤੋਂ ਘਰ ਆਉਣ ਲੱਗਾ ਸੀ ਤਾਂ ਮੈਂ ਕਿਹਾ ਪੁੱਛ ਲਾਂ ਇੱਕ ਵਾਰੀ।
ਉਹ ਨਹੀਂ ਨਹੀਂ, ਐਵੇਂ ਕੀ ਫਾਇਦਾ, ਮੈਂ ਕੁਝ ਨਹੀਂ ਖਾਣਾ, ਤੁਸੀਂ ਰਹਿਣ ਦਿਓ।
ਉਹ ਹੁਣ ਖਾਣ 'ਚ ਵੀ ਫਾਇਦੇ ਦੇਖੀਦੇ ਆ।
ਚਲੋ ਤੁਸੀਂ ਇੱਦਾਂ ਕਰੋ, ਲਾਡੀ ਨੂੰ ਫੋਨ ਕਰਕੇ ਪੁੱਛ ਲਓ ਫਿਰ।
ਉਹਨੂੰ ਤਾਂ ਮੈਂ ਪੁੱਛ ਲੈਣਾ, ਤੂੰ ਵੀ ਦੱਸ ਦੇ ਕੁਝ ਖਾਣਾ ਤਾਂ ਮੈਂ ਉਹ ਵੀ ਲਿਆਉਂਗਾ।
ਨਹੀਂ ਨਹੀਂ, ਤੁਸੀਂ ਜੋ ਬਾਕੀਆਂ ਲਈ ਲੈ ਕੇ ਆਉਂਗੇ ਨਾ, ਮੇਰੇ ਲਈ ਵੀ ਉਹੀ ਲੈ ਆਈਓ, ਮੈਂ ਉਹੀ ਖਾ ਲੂੰਗੀ।
ਚੱਲ ਠੀਕ ਹੈ, ਫਿਰ ਮੈਂ ਉਹਨੂੰ ਫੋਨ ਕਰਕੇ ਪੁੱਛ ਲੈਣਾ।
ਹਾਂਜੀ ਠੀਕ ਹੈ, ਚਲੋ ਬਾਏ।
ਸੋਨੀਆ,
ਨਾ ਇਹ ਕੀ ਚੱਕਿਆ ਨਾ?
ਇਹ ਤਾਂ ਮੈਂ ਬਰਗਰ ਲਿਆ ਸੀ ਸੋਨੀਆ ਲਈ।
ਤੇ ਬਾਕੀ ਟੱਬਰ?
ਨਹੀਂ, ਮੈਂ ਫੋਨ ਕਰਕੇ ਪੁੱਛਿਆ ਸੀ ਲਾਡੀ ਨੂੰ, ਕੁਝ ਖਾਣਾ ਤੇ ਦੱਸ ਦੇ, ਉਹਨੇ ਕੁਝ ਨਹੀਂ ਦੱਸਿਆ। ਮੈਂ ਕਿਹਾ ਮੰਮੀ ਨੂੰ ਪੁੱਛ ਲੈ, ਉਹ ਕਹਿੰਦੀ ਮੰਮੀ ਨੇ ਵੀ ਨਹੀਂ ਖਾਣਾ।
ਪੁੱਛਣ ਦੀ ਕੀ ਲੋੜ ਸੀ? ਸਾਡਾ ਕਿਹੜਾ ਸੰਗ ਥੱਲੋਂ ਨਹੀਂ ਲੱਗਣਾ ਸੀ ਇਹ।
ਮੰਮੀ, ਤੁਸੀਂ ਸਾਨੂੰ ਪੁੱਛਿਆ ਸੀਗਾ ਉਦੋਂ ਤੁਸੀਂ ਮਨਾ ਕਰਤਾ, ਮੈਂ ਐਵੇਂ ਲਿਆਂਦਾ ਤੇ ਬਿਨਾਂ ਗੱਲ ਤੋਂ ਵੇਸਟ ਹੋ ਜਾਂਦਾ ਸਾਰਾ ਸਮਾਨ।
ਲੈ ਖਾਣ ਪੀਣ ਦਾ ਵੀ ਕੋਈ ਮਨਾ ਕਰਦਾ? ਜਿਵੇਂ ਉਹ ਸਿਖਾਈ ਜਾਂਦੀ ਹੈ ਨਾ, ਉਵੇਂ ਤੂੰ ਕਰੀ ਜਾਂਦਾ।
ਉਹ ਮੰਮੀ, ਇਹਦੇ ਵਿੱਚ ਉਹ ਕਿੱਥੋਂ ਵਿੱਚ ਆ ਗਈ? ਮੈਂ ਤਾਂ ਫੋਨ ਕਰਕੇ ਪੁੱਛਿਆ ਸੀ, ਤੁਸੀਂ ਉਹ ਮਨਾ ਕੀਤਾ।
ਬਸ ਤੈਨੂੰ ਘਰ ਵਾਲੀ ਦਿਸਦੀ ਏ, ਇਹ ਲਿਆ ਦੇ ਤੇ ਉਹ ਲਿਆ ਦੇ, ਅਸਤੇ ਤੈਨੂੰ ਦਿਸਦੇ ਹੀ ਨਹੀਂ।
ਉਹ ਮਾਤਾ ਰਹਿਣ ਦੋ, ਆਹ ਫੜੋ ਤੁਸੀਂ ਬਰਗਰ, ਤੁਸੀਂ ਵੀ ਖਾ ਲਓ।
ਮੰਮੀ, ਤੁਸੀਂ ਕੀ ਕਰੀ ਜਾਂਦੇ ਹੋ?
ਮੈਂ ਨਿੰਬੂ ਪਾਣੀ ਬਣਾਉਣ ਲੱਗੀ ਸੀ, ਨਿੰਬੂ ਪਾਣੀ ਪੀਣਾ ਮੈਂ।
ਮੰਮੀ, ਆਹ ਦੇਖ ਲਓ, ਜਿਹੜੇ ਰਾਤੀ ਬਰਗਰ ਲਿਆਂਦੇ ਸੀ ਏਦਾਂ ਹੀ ਪਏ ਆ, ਖਾਦੇ ਵੀ ਨਹੀਂ।
ਚੱਲ ਨਹੀਂ ਖਾਦੇ ਤਾਂ ਨਾ ਸਹੀ, ਪਰ ਉਹਦੇ ਕਮਰੇ ਤੱਕ ਇਹ ਚੀਜ਼ਾਂ ਨਹੀਂ ਪਹੁੰਚਣੀਆਂ ਚਾਹੀਦੀਆਂ। ਨਹੀਂ ਤੁਹਾਨੂੰ ਲੱਗੂਗਾ ਮੈਂ ਜੋ ਚੀਜ਼ ਬੈਠੇ ਬੈਠੇ ਮੰਗਦੀ ਆ ਮੈਨੂੰ ਮਿਲੀ ਜਾਂਦੀ ਹੈ।
ਨਾ ਮੰਮੀ, ਪੈਸੇ ਕੀ ਪੇੜਾਂ ਨੂੰ ਲੱਗਦੇ ਆ? ਵੀਰਾ ਲਿਆ ਲਿਆ ਕੇ ਦੇ ਜਾਵੇ ਤੇ ਉਹ ਮੂੰਹ ਬਣਾ ਕੇ ਬੈਠੀ ਜਾਵੇ ਤੇ ਐਵੇਂ ਚੀਜ਼ਾਂ ਖਰਾਬ ਕਰੀ ਜਾਵੇ।
ਲੈ ਕਰੀ ਜਾਵੇ ਖਰਾਬ, ਪਰ ਮੈਂ ਉਹਦੀ ਇਸ ਘਰ 'ਚ ਚੱਲਣ ਨਹੀਂ ਦੇਣੀ। ਐ ਤੇ ਮੈਂ ਤੇਰੇ ਵੀਰੇ ਨੂੰ ਆਂਦੇ ਦੇਖ ਲਿਆ ਸੀ ਤੇ ਪੁੱਛ ਲਿਆ ਕੀ ਲੈ ਕੇ ਆਇਆ, ਤੇ ਮੈਨੂੰ ਕਹਿੰਦਾ ਮੈਂ ਤੁਹਾਨੂੰ ਵੀ ਤੇ ਪੁੱਛਿਆ ਸੀ ਖਾਣ ਨੂੰ ਤੇ ਤੁਸੀਂ ਜਵਾਬ ਦਿੱਤਾ ਮੈਨੂੰ, ਤੇ ਮੈਨੂੰ ਹੀ ਫੜਾ ਗਿਆ ਚੀਜ਼।
ਮੰਮੀ, ਇੱਕ ਗੱਲ ਐ, ਜੇ ਚੀਜ਼ ਮੰਗਵਾਉਣੀ ਸੀ ਤਾਂ ਸਾਰਿਆਂ ਲਈ ਮੰਗਵਾ ਲੈਂਦੀ, ਚੋਰੀ ਚੋਰੀ ਕਮਰੇ 'ਚ ਵੜ ਕੇ ਕਿਉਂ ਖਾਣੀ ਸੀ?
ਇਹੀ ਤਾਂ ਮੈਂ ਵਿੱਕੀ ਨੂੰ ਪੁੱਛਿਆ ਸੀ ਕਿ ਤੂੰ ਚੀਜ਼ ਲੈਣੀ ਸੀ ਤੇ ਸਾਰੇ ਲਈ ਲਿਆਂਦਾ, ਫੋਨ ਕਰਨ ਦੀ ਕੀ ਲੋੜ ਸੀ?
ਹਾਂਜੀ ਮੰਮੀ, ਬਿਲਕੁਲ ਸਹੀ ਕਿਹਾ ਤੁਸੀਂ।
ਚੱਲ ਜੇ ਸਾਡੇ ਲਈ ਨਹੀਂ ਨਾ ਲਿਆਇਆ ਤੇ ਲਿਆਂਦਾ ਹੋਇਆ ਬਰਗਰ ਮੈਂ ਉਹਨੂੰ ਵੀ ਨਹੀਂ ਖਾਣ ਦਿੱਤਾ। ਚੱਲ ਜੇ ਸਾਡੇ ਲਈ ਕੋਈ ਚੀਜ਼ ਨਹੀਂ ਆਈ ਤਾਂ ਉਹਨੂੰ ਕਿੱਦਾਂ ਮਿਲ ਜਾਊ? ਹਜੇ ਉਹ ਜਾਣਦੀ ਨਾ ਉਹਦੀ ਸੱਸ ਹੈ ਕਿੱਦਾਂ ਦੀ।
ਮੰਮੀ, ਮੈਨੂੰ ਤਾਂ ਇਦਾਂ ਡਰ ਲੱਗਦਾ ਵੀ ਵੀਰੇ ਦੇ ਸਿਰ 'ਚ ਕੁਝ ਘੋਲ ਕੇ ਪਾਈ ਜਾਂਦੀ ਹੈ।
ਉਹ ਕਰਨ ਦੇ ਜੋ ਕਰੀ ਜਾਂਦੀ ਏ, ਮੈਂ ਤਾਂ ਵੱਡੇ ਵੱਡੇ ਤਵੀਤਾਂ ਦਾ ਸਿਰ ਨਹੀਂ ਹੋਣ ਦਿੱਤਾ ਤੇ ਇਹ ਕੀ ਚੀਜ਼ ਹੈ? ਇਹ ਤੇਰੀ ਦਾਦੀ ਤੇ ਚਾਚੀ ਨੇ ਬਹੁਤ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਉਹਨਾਂ ਨੂੰ ਕੁਝ ਕਰਨ ਦਿੱਤਾ ਤੇ ਇਹ ਕੀ ਚੀਜ਼ ਹੈ?
ਮੰਮੀ, ਤੁਸੀਂ ਉਹਨਾਂ ਦੀਆਂ ਗੱਲਾਂ ਛੱਡੋ, ਉਹਨਾਂ ਨੇ ਜੋ ਕਰਨਾ ਸੀ ਕਰ ਲਿਆ, ਤੁਸੀਂ ਇਹਦੇ ਬਾਰੇ ਸੋਚੋ ਹੁਣ ਕਿ ਕੀ ਕਰਨਾ ਹੈ।
ਮੈਂ ਤੇ ਸੋਚਦੀ ਆ ਜਿਹੜਾ ਇਹਨਾਂ ਦਾ ਪਿਆਰ ਹੈ ਨਾ, ਇਹਨਾਂ ਨੂੰ ਅਲੱਗ ਨਾ ਕਰਦੀ ਹੈ।
ਮੰਮੀ, ਅਲੱਗ? ਪਰ ਉਹ ਕਿਵੇਂ?
ਮੈਂ ਜੋ ਤੈਨੂੰ ਕੁਝ ਕਹਿੰਦੀ ਆ ਨਾ, ਉਹ ਧਿਆਨ ਨਾਲ ਸੁਣ ਲਿਆ ਕਰ ਤੇ ਕਰ ਲਿਆ ਕਰ।
ਮੇਰੀ ਮਾਂ ਦਾ ਨਾ ਦਿਮਾਗ ਨਹੀਂ, ਕੰਪਿਊਟਰ ਹੈ।
ਨਹੀਂ ਮੈਂ ਤੈਨੂੰ ਇੰਨੀ ਦੇਰ ਦੀ ਆਵਾਜ਼ਾਂ ਦੇਈ ਜਾ ਰਹੀ ਆ, ਇੱਥੇ ਪਈ ਆ ਆਰਾਮ ਨਾਲ, ਆਵਾਜ਼ ਵੂਜ ਨਹੀਂ ਦੇਣੀ ਹੁੰਦੀ। ਸੋਨੀਆ, ਤੈਨੂੰ ਕਹਿ ਰਹੀ ਆ ਮੈਂ।
ਕੀ ਹੋ ਗਿਆ ਮੰਮੀ? ਮੇਰੀ ਨਾ ਤਬੀਅਤ ਨਹੀਂ ਠੀਕ ਸੀਗੀ ਅੱਜ, ਕੀ ਹੋਇਆ ਦੱਸੋ?
ਨਾ ਤਬੀਅਤ ਨੂੰ ਕੀ ਹੈ, ਤੂੰ ਇੱਥੇ ਬੜੇ ਚਰਖੇ ਕੱਤ ਕੇ ਆਈ ਹੈ।
ਮੰਮੀ, ਤੁਸੀਂ ਨਾ ਇਹਨਾਂ ਨੂੰ ਕਹਿ ਦਿਓ ਕਿ ਮੈਨੂੰ ਨਾ ਦਵਾਈ ਦਵਾ ਲਿਆਉਣ।
ਨਾ ਮੈਂ ਕਿਸੇ ਨੂੰ ਕੁਝ ਨਹੀਂ ਕਹਿਣਾ, ਇਹ ਤੇਰੇ ਡਰਾਮੇ ਨਾ ਮੇਰੇ ਸਾਹਮਣੇ ਨਹੀਂ ਚੱਲਣੇ।
ਮੰਮੀ, ਮੈਂ ਸੱਚੀ ਕੋਈ ਡਰਾਮੇ ਨਹੀਂ ਕਰ ਰਹੀ, ਮੇਰੀ ਸੱਚੀ ਤਬੀਅਤ ਬਹੁਤ ਖਰਾਬ ਆ, ਮੈਨੂੰ ਬੜੀ ਘਬਰਾਹਟ ਹੋਈ ਜਾਂਦੀ ਹੈ। ਬਿਮਾਰ ਤਾਂ ਕਦੇ ਵੀ ਕੋਈ ਵੀ ਹੋ ਸਕਦਾ। ਤੁਸੀਂ ਇੱਕ ਵਾਰੀ ਇਹਨਾਂ ਨੂੰ ਫੋਨ ਕਰ ਦਿਓ ਤੇ ਮੈਨੂੰ ਹਸਪੀਟਲ ਲੈ ਜਾਣ ਤੇ ਦਵਾਈ ਦਵਾ ਲਿਆਉਣ।
ਹਸਪੀਟਲ? ਪਤਾ ਕਿੰਨਾ ਖਰਚਾ ਆਉਂਦਾ ਹਸਪੀਟਲ 'ਚ? ਪੰਜ ਸੌ ਰੁਪਏ ਦੀ ਤਾਂ ਪਰਚੀ ਕੱਟੀ ਜਾਂਦੀ ਹੈ ਤੇ ਪੰਦਰਾਂ ਸੌ ਦੋ ਹਜ਼ਾਰ ਦੀ ਦਵਾਈ ਲਿਖ ਦਿੰਦੇ ਨੇ ਉਹ।
ਉੱਠ ਕੇ ਨਾ ਦਵਾਈ ਖਾ ਲੈ, ਸਿਰ ਦਰਦ ਦੀ ਜਾਂ ਬੁਖਾਰ ਦੀ, ਤੇ ਡਰਾਮੇ ਨਾ ਕਰ। ਉੱਠ ਕੇ ਨਾ ਕੰਮ ਕਰ ਲੈ ਘਰ ਦਾ।
ਮੰਮੀ, ਮੈਂ ਕੋਈ ਡਰਾਮੇ ਨਹੀਂ ਕਰ ਰਹੀ, ਮੇਰੀ ਸੱਚੀ ਤਬੀਅਤ ਬਹੁਤ ਖਰਾਬ ਹੈ। ਨਾਲੇ ਐਵੇਂ ਕਿਵੇਂ ਮੈਂ ਕੋਈ ਵੀ ਦਵਾਈ ਖਾ ਲਵਾਂ?
ਦਵਾਈ ਨਾ ਮੈਂ ਨਾ ਤੈਨੂੰ ਅੱਜ ਦਵਾਵਾਂ, ਮੈਂ ਤੈਨੂੰ ਕੱਲ ਦਵਾਵਾਂ, ਤੇ ਉੱਠ ਕੇ ਨਾ ਘਰ ਦਾ ਕੰਮ ਕਰ, ਇਹ ਬਹਾਨੇ ਜੇ ਨਾ ਮਾਰ।
ਕਮਾਲ ਹੈ, ਇਨਸਾਨ ਹੋਣ ਦੇ ਨਾਤੇ ਇਹਨਾਂ ਨੂੰ ਪੂਰਾ ਤਰਸ ਨਹੀਂ ਆਉਂਦਾ ਕਿਸੇ ਤੇ ਵੀ।
ਮੰਮੀ, ਮੇਰੀ ਗੱਲ ਸੁਣੋ, ਲਾਡੀ ਨੂੰ ਇੱਥੇ ਰਹਿੰਦੇ ਕਿੰਨਾ ਟਾਈਮ ਹੋ ਗਿਆ, ਹੁਣ ਆਪਾਂ ਇਹਨੂੰ ਭੇਜ ਦਈਏ ਇਹਦੇ ਸਹੁਰੇ।
ਨਾ ਨਾ, ਮੈਂ ਨਹੀਂ ਭੇਜਣੀ ਆਪਣੀ ਧੀ, ਮਾਰਨੀ ਆ ਮੈਂ ਉੱਥੇ ਇਹਨੂੰ।
ਜੇ ਐਵੇਂ ਹੀ ਇਹ ਦੂਰ ਰਹੇ ਨਾ ਇੱਕ ਦੂਜੇ ਤੋਂ, ਇਹਨਾਂ ਦਿਲਾਂ 'ਚ ਦੂਰੀ ਪੈ ਜਾਣੀ ਹੈ, ਫਿਰ ਫੇਰ ਉਹ ਗੱਲ ਨਹੀਂ ਬਣਨੀ।
ਹਾਂਜੀ ਮੰਮੀ, ਇਹ ਬਿਲਕੁਲ ਠੀਕ ਕਹਿ ਰਹੇ ਨੇ। ਹਰ ਬੰਦੇ ਨੂੰ ਨਾ ਇੱਕ ਮੌਕਾ ਦੇਣਾ ਚਾਹੀਦਾ, ਕੀ ਪਤਾ ਸਭ ਕੁਝ ਠੀਕ ਹੋ ਜਾਵੇ।
ਨਾ ਨਾ, ਮੈਂ ਕੋਈ ਮੌਕਾ ਹੋਰ ਨਹੀਂ ਦੇਣਾ ਉਹਨਾਂ ਨੂੰ। ਜੋ ਉਹਨਾਂ ਨੇ ਮੇਰੀ ਧੀ ਨਾਲ ਕੀਤਾ ਨਾ, ਉਹ ਮੈਂ ਕਦੀ ਸਾਰੀ ਜ਼ਿੰਦਗੀ ਭੁੱਲ ਨਹੀਂ ਸਕਦੀ।
ਹੋਰ ਕੀ ਵੀਰੇ, ਮੇਰੀ ਸੱਸ ਤੇ ਮੇਰੀ ਨਣਦ ਨੇ ਮੇਰੇ ਪੈਰ ਹੀ ਨਹੀਂ ਲੱਗਣ ਦਿੱਤੇ ਉੱਥੇ, ਹਰ ਟਾਈਮ ਰੋਕਦੇ ਟੋਕਦੇ ਰਹਿੰਦੀਆਂ ਸੀ। ਜੇ ਮੈਂ ਕੰਮ ਕਰ ਕਰਕੇ ਬੈਠ ਜਾਂਦੀ ਸੀ ਨਾ, ਇਹ ਸੀ ਕਿ ਉਹ ਚਲਾਇਆ ਬੋਲਣ ਲੱਗ ਜਾਂਦੀਆਂ ਸੀ, ਪੱਖੇ ਤੱਕ ਬੰਦ ਕਰ ਦਿੰਦੀਆਂ ਸੀ। ਮੈਨੂੰ ਤੇ ਮੇਰੇ ਘਰ ਵਾਲੇ ਨੂੰ ਇਕੱਠੇ ਦੇਖ ਕੇ ਰਾਜੀ ਹੀ ਨਹੀਂ ਸੀ। ਇਹਨਾਂ ਨੂੰ ਇਹ ਸੀ ਕਿ ਉਹ ਇਹਦਾ ਕਰਦਾ ਕਿਉਂ ਇੰਨਾ, ਕਿਸੇ ਪਾਸੇ ਸਾਹ ਨਹੀਂ ਲੈਣ ਦਿੰਦੀਆਂ ਸੀ। ਕੰਮ ਕਰੋ ਤਾਂ ਔਖਾ, ਨਾ ਕਰੋ ਤਾਂ ਔਖਾ।
ਲਿਆ, ਕਿੰਨੀ ਔਖੀ ਸੀ ਮੇਰੀ ਧੀ, ਕਿੰਨੀ ਰੋਕਾ ਟੋਕੀ ਕਰਦੇ ਸੀ।
ਮੰਮੀ, ਹੁਣ ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਤੁਹਾਨੂੰ ਯਾਦ ਆ ਤੁਸੀਂ ਸੋਨੀਆ ਨਾਲ ਕੀ ਕੁਝ ਕਰਦੇ ਸੀਗੇ? ਕਹਿੰਦੇ ਨੇ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਹੀ ਵੱਢੋਗੇ। ਆ ਗਿਆ ਨਾ ਸਾਰਾ ਕੁਝ ਤੁਹਾਡੇ ਸਾਹਮਣੇ। ਜੋ ਕੁਝ ਤੁਸੀਂ ਸੋਨੀਆ ਨਾਲ ਕਰਦੇ ਸੀ ਨਾ, ਹੁਣ ਉਹੀ ਸਭ ਕੁਝ ਲਾਡੀ ਦੇ ਸਹੁਰੇ ਉਹਦੇ ਨਾਲ ਕਰਦੇ ਪਏ ਨੇ। ਫਰਕ ਬਸ ਇੰਨਾ ਹੈ, ਜਦੋਂ ਬਗਾਨੀ ਧੀ ਨਾ ਹੋਵੇ ਉਦੋਂ ਦੁੱਖ ਨਹੀਂ ਹੁੰਦਾ, ਇਹੀ ਸਭ ਕੁਝ ਆਪਣੀ ਧੀ ਨਾ ਹੋਵੇ ਉਦੋਂ ਬਰਦਾਸ਼ਤ ਨਹੀਂ ਹੁੰਦਾ। ਆਪਣੀ ਕੀਤੀਆਂ ਨਾ ਕਦੇ ਨਾ ਕਦੇ ਅੱਗੇ ਆ ਹੀ ਜਾਂਦੀਆਂ। ਤੁਸੀਂ ਇਹ ਸੋਚੋ, ਜੇ ਲਾਡੀ ਦਾ ਇੰਨਾ ਦਿਲ ਦੁਖਦਾ ਹੈ, ਉਦੋਂ ਸੋਨੀਆ ਦਾ ਵੀ ਤਾਂ ਦੁਖਦਾ ਹੋਊਗਾ। ਉਦੋਂ ਤਾਂ ਤੁਸੀਂ ਦੋਨੋਂ ਮਿਲ ਕੇ ਪਤਾ ਨਹੀਂ ਕੀ ਕੀ ਕਰਦੀਆਂ ਸੀ। ਉਹ ਕਹਿੰਦੇ ਨੇ ਨਾ, ਜੇ ਆਪਾਂ ਚੰਗਾ ਕਰਾਂਗੇ ਤੇ ਉਹਦਾ ਫਲ ਵੀ ਆਪਾਂ ਨੂੰ ਚੰਗਾ ਹੀ ਮਿਲੂ, ਤੇ ਕਿਸੇ ਨਾਲ ਮਾੜਾ ਕਰਾਂਗੇ ਤੇ ਬਾੜੀ ਦੇਰ ਨਹੀਂ ਲੱਗਦੀ ਉਹ ਵੀ ਅੱਗੇ ਆਂਚ।
ਹਾਂ ਵੀਰੇ, ਜੋ ਕੁਛ ਮੈਂ ਭਾਬੀ ਨਾਲ ਕਰਦੀ ਸੀ ਉਹੀ ਕੁਛ ਹੁਣ ਮੇਰੇ ਨਾਲ ਹੋ ਰਿਹਾ। ਜੇ ਮੈਂ ਆਪ ਨਹੀਂ ਕੁਛ ਚੰਗਾ ਕੀਤਾ, ਮੇਰੇ ਨਾਲ ਕਿਹੜਾ ਕੁਛ ਚੰਗਾ ਹੋ ਰਿਹਾ। ਮੈਂ ਕੋਈ ਕਸਰ ਨਹੀਂ ਛੱਡੀ ਭਾਬੀ ਦਾ ਦਿਲ ਦੁਖਾਉਣ 'ਚ। ਭਾਬੀ, ਮੈਨੂੰ ਮਾਫ ਕਰ ਦੇ।
ਕੋਈ ਗੱਲ ਨਹੀਂ ਲਾਡੀ, ਮੈਂ ਤਾਂ ਕਦੇ ਨਹੀਂ ਚਾਹਿਆ ਕਿ ਤੇਰੇ ਨਾਲ ਇਹ ਸਭ ਕੁਝ ਹੋਵੇ, ਪਰ ਬਾਕੀ ਰੱਬ ਨੂੰ ਜੋ ਮਨਜ਼ੂਰ ਹੈ।
ਲਾਡੀ, ਹਜੇ ਵੀ ਕੁਝ ਨਹੀਂ ਵਿਗੜਿਆ, ਤੂੰ ਚਲੀ ਜਾ ਆਪਣੇ ਸਹੁਰੇ, ਉਹੀ ਤੇਰਾ ਅਸਲੀ ਘਰ ਹੈ। ਜੇ ਕੋਈ ਗਲਤੀ ਹੋ ਵੀ ਗਈ ਨਾ ਤੇ ਮਾਫੀ ਮੰਗ ਲਈ।
ਮੰਮੀ, ਤੁਸੀਂ ਵੀ ਭਾਬੀ ਨੂੰ ਆਪਣੀ ਧੀ ਸਮਝਿਆ ਕਰੋ। ਆਪਾਂ ਦੋਨਾਂ ਨੇ ਮਿਲ ਕੇ ਭਾਬੀ ਨਾਲ ਬੜਾ ਕੁਝ ਗਲਤ ਕੀਤਾ। ਮੈਂ ਤਾਂ ਚਲੀ ਜਾਣਾ ਆਪਣੇ ਸਹੁਰੇ, ਰਹਿਣਾ ਤਾਂ ਤੁਹਾਡੇ ਨਾਲ ਇਹਨੇ ਹੀ ਆ। ਵੀਰੇ ਨੇ ਤਾਂ ਕੰਮ ਤੇ ਚਲੇ ਜਾਣਾ, ਤੁਹਾਡਾ ਰੋਟੀ ਪਾਣੀ ਤੇ ਤੁਹਾਡਾ ਧਿਆਨ ਇਹਨੇ ਹੀ ਰੱਖਣਾ। ਮੰਮੀ, ਤੁਹਾਡੀ ਧੀ ਹੁਣ ਮੈਂ ਨਹੀਂ, ਇਹ ਆ।
ਹਾਂ, ਸਹੀ ਕਿਹਾ ਤੂੰ ਲਾਡੀ। ਮੈਨੂੰ ਐਵੇਂ ਹੀ ਤੰਗ ਕਰਦੀ ਰਹੀ, ਪਤਾ ਨਹੀਂ ਕਿਉਂ ਮੇਰੀ ਅਕਲ ਤੇ ਪਰਦਾ ਪੈ ਗਿਆ ਸੀ, ਮੈਨੂੰ ਇੰਨਾ ਤੰਗ ਕਰਦੀ ਰਹੀ। ਹਾਂ ਲਾਡੀ, ਮੈਂ ਤਾਂ ਇਹੀ ਸੋਚਦੀ ਰਹੀ ਕਿ ਸੋਨੀਆ ਇਸ ਘਰ ਦੀ ਨੂੰਹ ਹੈ, ਮੈਂ ਇਹਦੀ ਇਸ ਘਰ 'ਚ ਚੱਲਣ ਨਹੀਂ ਦੇਣੀ। ਮੇਰੇ ਵਰਗੀਆਂ ਸੱਸਾਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਨੂੰਹਾਂ ਵੀ ਧੀਆਂ ਹੀ ਹੁੰਦੀਆਂ ਨੇ।
ਮੰਮੀ, ਜੇ ਇਹ ਗੱਲ ਸਭ ਨੂੰ ਸਮਝ ਆ ਜਾਵੇ ਨਾ, ਤਾਂ ਕਿਸੇ ਦੇ ਘਰ 'ਚ ਕਲੇਸ਼ ਹੀ ਨਾ ਪਵੇ। ਗੱਲ ਤਾਂ ਸਾਰੀ ਸੋਚ ਦੀ ਹੈ।
ਚਲੋ ਸਭ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਇਹੀ ਬਹੁਤ ਵੱਡੀ ਗੱਲ ਹੈ। ਚੱਲ ਲਾਡੀ, ਤੂੰ ਬੈਗ ਪੈਕ ਕਰ, ਮੈਂ ਤੈਨੂੰ ਛੱਡ ਕੇ ਆਉਂਦਾ। ਨਿੱਕੀ ਨਿੱਕੀ ਗੱਲ ਨੂੰ ਲੈ ਕੇ ਨਾ ਵਾਧੇ ਨਹੀਂ ਵਧਾਈਦੇ।
ਹੋਰ ਕੀ ਲਾਡੀ, ਤੇਰਾ ਵੀਰਾ ਬਿਲਕੁਲ ਸਹੀ ਕਹਿ ਰਿਹਾ। ਮੰਮੀ, ਹੁਣ ਤੁਸੀਂ ਵੀ ਉਦਾਸ ਨਾ ਆਵੋ। ਕਹਿੰਦੇ ਆ ਨਾ, ਧੀ ਸੁਖੀ ਤਾਂ ਜੱਗ ਸੁਖੀ।
ਚੱਲ ਵੀਰੇ, ਮੈਂ ਆਪਣਾ ਬੈਗ ਪੈਕ ਕਰ ਲੈਂਦੀ ਹਾਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਕਰਦੇ ਹਾਂ ਤੁਹਾਨੂੰ ਸਾਡੀ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਅਸੀਂ ਜੋ ਵੀ ਮੈਸੇਜ ਇਸ ਵੀਡੀਓ 'ਤੇ ਦੇਣਾ ਚਾਹੁੰਦੇ ਹਾਂ, ਉਹ ਕਈ ਘਰਾਂ ਦੀ ਰਿਐਲਿਟੀ ਹੈ। ਸੋ ਇਸ ਵੀਡੀਓ ਰਾਹੀਂ ਮੈਂ ਇੱਕੋ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਹੜੀ ਨੂੰਹ ਹੈ ਉਹ ਵੀ ਇੱਕ ਧੀ ਹੁੰਦੀ ਹੈ ਔਰ ਉਹਨੂੰ ਧੀ ਵਾਲਾ ਦਰਜਾ ਦੇਣਾ ਚਾਹੀਦਾ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ ਔਰ ਸ਼ੇਅਰ ਕਰ ਦੇਣਾ, ਔਰ ਜਿਹਨੇ ਜਿਹਨੇ ਚੈਨਲ ਨੂੰ Subscribe ਨਹੀਂ ਕੀਤਾ, ਪਲੀਜ਼ Subscribe ਕਰ ਦੇਣਾ। ਅਸੀਂ ਬਹੁਤ ਮਿਹਨਤ ਕਰਦੇ ਹਾਂ, ਬੜਾ ਟਾਈਮ ਲਗਾ ਕੇ ਵੀਡੀਓ ਬਣਾਉਂਦੇ ਹਾਂ। ਪਲੀਜ਼ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ, ਤੇ ਸਾਡੀ ਵੀਡੀਓ ਨੂੰ ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ, ਔਰ ਜਿਹਨੇ ਜਿਹਨੇ ਚੈਨਲ Subscribe ਕੀਤਾ ਪਲੀਜ਼ Subscribe ਕਰ ਦਿਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਉਦ ਤੱਕ ਲਈ ਸਤਿ ਸ਼੍ਰੀ ਅਕਾਲ।
ਪਹਿਲਾਂ ਆਂਟੀ ਸੀਰੀਅਸ ਸੀਗੇ, ਬਾਅਦ ਚ ਹੱਸਣ ਲੱਗ ਪਏ।
ਆਹੋ, ਜਾ ਪੀ ਲੈ ਪਾਣੀ। ਅੱਗੇ ਤੂੰ ਮੇਰੇ ਕੋਲ ਬੜਾ ਪੁੱਛ ਕੇ ਕੰਮ ਕਰਦਾ।
ਹੋਰ ਕੀ ਵੀਰੇ, ਮੰਮੀ ਸਹੀ ਕਹਿੰਦੇ ਨੇ। ਹਾਏ ਹਾਏ, ਡਾਇਲੌਗ ਭੁੱਲ ਗਈ। ਮੰਮੀ ਸਹੀ, ਹੋਰ ਕੀ ਵੀਰੇ, ਮੰਮੀ ਸਹੀ ਕਹਿੰਦੇ ਨੇ। ਡਾਇਲੌਗ ਭੁੱਲ ਜਾਂਦਾ।
ਆ ਗਏ ਤੁਸੀਂ?
ਹਾਂ, ਆ ਗਿਆ।
ਪਾਣੀ ਮੰਗਾ ਰਹੇ ਨੇ।
ਲੈ, ਮੰਮੀ ਨੇ ਕੀ ਕਹਿਣਾ ਹੈ ਤੇਰੇ ਜਾਣ ਲਈ? ਮੈਂ ਤਾਂ ਇਸ ਲਈ ਕਹਿ ਰਿਹਾ ਸੀਗਾ। ਨਹੀਂ, ਰਹਿਣ ਦੇ।
ਰਹਿਣ ਦੋ
ਲੈ, ਮੰਮੀ ਨੇ ਕੀ ਕਹਿਣਾ ਤੇਰੇ ਪੇਕੇ ਜਾਣ ਤੇ? ਮੈਂ ਤਾਂ ਤਾਂ ਫੇਰ ਭੁੱਲ ਗਿਆ।
ਯਾਰ, ਕਿਉਂ
ਭਾਬੀ, ਮੰਮੀ ਰੋਟੀ ਫੜਾ।
ਨਾ ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਹੈ, ਤੂੰ ਫੜਾ ਦੇ।
ਉਹ ਆ ਵੇਖੋ, ਉੱਤਰ ਜਾਣੀ।
ਪਹਿਲਾਂ ਤੂੰ ਬੋਲ ਮੰਮੀ, ਮੰਮੀ ਫੇਰ ਮੈਂ ਬੋਲੂੰਗੀ, ਠੀਕ ਹੈ? ਰੁਕ ਜਾ, ਸਟਾਰਟ ਕਰੋ।
ਮੰਮੀ, ਦੁਬਾਰਾ ਸਟਾਰਟ ਕਰ।
ਤਾਂ ਕਰਕੇ ਮੈਂ ਆਪਣੇ ਤੇ ਸੋਨੀਆ ਦੀ ਲਿਆ।
ਨਾ ਪੁੱਛਣ ਦੀ ਕੀ ਲੋੜ ਸੀ? ਸਾਡਾ ਕਿਹੜੇ
ਆਂਟੀ ਪਹਿਲੇ ਹੱਸੀ ਜਾਂਦੇ ਆ।
ਸੰਗ ਥੱਲੇ ਨਹੀਂ ਲੰਘਣਾ। ਪੁੱਛਣ ਦੀ ਕੀ ਲੋੜ ਸੀ? ਸਾਡਾ ਕਿਹੜਾ ਸੰਗ ਥੱਲੋਂ ਨਹੀਂ ਲੰਘਦਾ ਸੀ, ਸਾਡੇ ਵਾਸਤੇ ਵੀ ਲੈ ਆਂਦਾ।
ਉਹ ਮੰਮੀ, ਜਦੋਂ ਮੈਂ ਪੁੱਛਿਆ ਸੀਗਾ ਉਦੋਂ ਤੁਸੀਂ ਮਨਾ ਕਰਤਾ, ਹੁਣ ਮੈਂ ਲੈ ਕੇ ਆਇਆ ਤਾਂ ਹੁਣ ਤੁਸੀਂ ਕਹੀ ਜਾਂਦੇ ਮੈਂ ਵੀ ਖਾਣਾ ਹੈ।
ਬਸ ਤੈਨੂੰ ਘਰ ਵਾਲੀ ਦਿਸਦੀ ਏ, ਇਹ ਲਿਆ ਦੇ ਤੇ ਉਹ ਲਿਆ ਦੇ, ਅਸੇ ਦਿਸਦੇ ਹੀ ਨਹੀਂ ਤੈਨੂੰ।
ਉਹ ਮਾਤਾ ਰਹਿਣ ਦੇ, ਆ ਲੋ ਤੁਸੀਂ ਇਹ ਖਾ ਲਓ ਇਹਨੂੰ।
ਹਾਂ ਮੰਮੀ, ਬਿਲਕੁਲ ਸਹੀ ਕਿਹਾ ਤੁਸੀਂ।
ਚੱਲ ਜੇ ਸਾਡੇ ਲਈ ਨੀ ਨਾ ਲਿਆਇਆ ਤੇ
ਮੰਮੀ, ਮੇਰੀ ਗੱਲ ਸੁਣੋ, ਆਪਾਂ ਲਾਡੀ ਨੂੰ ਇਹਦੇ ਸਹੁਰੇ ਨਾ ਭੇਜ ਦਈਏ? ਕਿੰਨੇ ਟਾਈਮ ਤੋਂ ਤਾਂ ਇੱਥੇ ਹੀ ਰਹਿ ਰਹੀ ਹੈ।
ਰੇੜੀ ਹੈ, ਰੇੜੀ ਤਾਂ ਨਹੀਂ, ਰੇੜੀ।
ਰਹੀ ਹੈ।
ਬੰਦ ਕਰ।
ਮੰਮੀ, ਜੇ ਇੰਨੀ ਦੂਰ ਦੂਰ ਹੈ, ਨਹੀਂ ਯਾਦ ਆ ਰਿਹਾ ਮੈਨੂੰ। ਜੇ ਮੰਮੀ ਕਹਿੰਦੇ ਨੇ ਜਿਹੋ ਜਿਹਾ ਵੱਡੋ ਵੀ ਕਹਿਣ ਲੱਗਾ ਸੀ ਪਹਿਲਾਂ ਪਹਿਲਾਂ ਵੱਡੋ ਕੀ ਕਰਨ ਲੱਗਾ ਸੀ।
ਹੋ ਜਾ ਵਿੱਚ।
ਜਿਹੋ ਜਿਹਾ ਬੀਜਿਆ ਉਹੋ ਜਿਹਾ ਬੀਜੋਗੇ, ਉਦਾਂ ਦਾ ਵੱਢੋਗੇ।
ਮੈਂ ਕੋਈ ਕਸਰ ਨਹੀਂ ਛੱਡੀ ਭਾਬੀ ਦਾ ਦਿਲ ਦੁਖਾਉਣ 'ਚ। ਭਾਬੀ, ਮੈਨੂੰ ਮਾਫ ਕਰ ਦਿਓ।
ਕੋਈ ਗੱਲ ਨਹੀਂ ਲਾਡੀ, ਮੈਂ ਤਾਂ ਕਦੇ ਨਹੀਂ ਚਾਹਿਆ ਚਾਹੀਆ ਚਾਹੀਆ।
ਚਾਹੀਦਾ।
ਆਪਣੀ ਆਪਣੀ ਵਾਰੀ ਨਹੀਂ ਬੋਲੀ ਇਹ।
ਅੱਜ ਤਾਂ ਮੇਰੀ ਜ਼ੁਬਾਨ 'ਚ ਕੁਛ ਆ। ਨਹੀਂ, ਅੱਜ ਮੇਰੀ ਜ਼ੁਬਾਨ ਸੱਚੀ ਕੁਛ ਪੈ ਗਿਆ ਹੈ।
ਜੇ ਮੈਂ ਏਦਾਂ ਕਰਦਾ ਨਾ ਉਦੋਂ। ਲਾਡੀ, ਹਜੇ ਵੀ ਕੁਝ ਨਹੀਂ ਵਿਗੜਿਆ, ਤੂੰ ਨਾ ਆਪਣੇ ਸਹੁਰੇ ਚਲੇ ਜਾ, ਉੱਥੇ ਜਾ ਕੇ ਜੇ ਹੋਈ ਲੋੜ ਤਾਂ ਮਾਫੀ ਵੀ ਮੰਗ ਲਈ।
ਕੋਈ ਲੋੜ ਤਾਂ।
ਨਹੀਂ ਕਰਦੇ, ਮੈਂ ਦਾਦੀ ਨੂੰ ਬੈਗ
ਨਹੀਂ।
ਹਾਂ, ਸਹੀ ਕਿਹਾ ਤੂੰ, ਪਰ ਅੱਛਾ ਨਹੀਂ ਬੋਲਣਾ ਸੀ।
ਮੈਂ ਬੋਲਣਾ।
ਹੋਰ ਕੀ ਲਾਡੀ, ਤੇਰਾ ਵੀਰਾ ਬਿਲਕੁਲ ਸਹੀ ਕਹਿ ਰਿਹਾ ਵਾ। ਨਿੱਕੀ ਨਿੱਕੀ ਗੱਲ ਨੂੰ।